ਕਬੀਰ ਸਾਧੂ ਸੰਗ ਪਰਾਪਤੀ ਲਿਖਿਆ ਹੋਏ ਲਿਲਾਟ, ਮੁਕਤ ਪਦਾਰਥ ਪਾਈਐ ਠਾਕ ਨ ਅਵਘਟ ਘਾਟ। ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦੇ ਸ਼ਲੋਕ ਦੋ ਸੌ ਤੀਹ ਸ਼ਲੋਕ ਆਪਾਂ ਵਿਚਾਰ ਸਰਵਣ ਕਰ ਰਹੇ ਹਾਂ। ਦੋ ਸੌ ਇਕੱਤੀ ਨੰਬਰ ਸ਼ਲੋਕ ਭਗਤ ਜੀ ਬਖਸ਼ ਰਹੇ ਹਨ। ਕਿਸੇ ਜਗਿਆਸੂ ਨੇ ਕਬੀਰ ਸਾਹਿਬ ਜੀ ਨੂੰ ਜਦੋਂ ਪੁੱਛਿਆ ਕਿ ਗੁਰੂ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ, ਤਾਂ ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਗੁਰੂ ਦੀ ਪ੍ਰਾਪਤੀ ਸਤ ਸੰਗਤ ਦੁਆਰਾ ਹੁੰਦੀ ਹੈ। ਤਾਂ ਉਸਨੇ ਕਿਹਾ ਕਿ ਸਤ ਸੰਗਤ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਤਾਂ ਕਬੀਰ ਸਾਹਿਬ ਜੀ ਨੇ ਪਾਵਨ ਸ਼ਲੋਕ ਦੋ ਸੌ ਇਕੱਤੀ ਨੰਬਰ ਸ਼ਲੋਕ ਰਾਹੀਂ ਕਿਰਪਾ ਕੀਤੀ। ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਏ ਲਿਲਾਟ। ਭਗਤ ਜੀ ਕਿਰਪਾ ਕਰਦੇ ਆ ਕਿ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੀ ਪ੍ਰਾਪਤੀ ਤਦੋਂ ਹੁੰਦੀ ਆ ਜੇਕਰ ਲਿਲਾਟ ਹੁੰਦਾ ਮੱਥੇ ਉੱਪਰ ਸਾਧੂਆਂ ਦੀ ਸੰਗਤ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੋਵੇ, ਨਹੀਂ ਤਾਂ ਨਹੀਂ ਹੁੰਦੀ। ਮੁਕਤ ਪਦਾਰਥ ਪਾਈਐ ਠਾਕ ਨ ਅਵਘਟ ਘਾਟ। ਕਹਿੰਦੇ ਆ ਕਿ ਉਹਨਾਂ ਦੀ ਸੰਗਤ ਵਿੱਚੋਂ ਮੁਕਤ ਰੂਪੀ ਪਦਾਰਥ ਪ੍ਰਾਪਤ ਕਰ ਲਈਦਾ ਹੈ ਅਤੇ ਕਾਮ ਕ੍ਰੋਧ ਰੂਪੀ ਔਖੇ ਘਾਟ ਬ੍ਰਹਮ ਦੀ ਪ੍ਰਾਪਤੀ ਵਿੱਚ ਰੁਕਾਵਟ ਨਹੀਂ ਪਾ ਸਕਦੇ। ਵਾ ਜਮ ਮਾਰਗ ਰਾਗ ਦਵੈਖ ਰੂਪੀ ਔਖੀਆਂ ਘਾਟਾਂ ਦੀ ਕੋਈ ਰੋਕ ਨਹੀਂ ਰਹਿੰਦੀ। ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਦ। ਭਗਤ ਕਬੀਰ ਸਾਹਿਬ ਜੀ ਅੱਗੇ ਦੋ ਸੌ ਬੱਤੀ ਨੰਬਰ ਸ਼ਲੋਕ 'ਚ ਪਾਵਨ ਬਖਸ਼ਿਸ਼ ਕਰ ਰਹੇ ਆ ਕਿ ਹੇ ਭਾਈ, ਇੱਕ ਘੜੀ ਭਾਵ ਚੌਵੀ ਮਿੰਟ, ਅੱਧੀ ਘੜੀ ਬਾਰਾਂ ਮਿੰਟ, ਅੱਧੀ ਹੂੰ ਤੋਂ ਆਦ ਭਾਵ ਅੱਧੀ ਘੜੀ ਸਤ ਸੰਗਤ ਵਿੱਚ ਜ਼ਰੂਰ ਜਾਣਾ ਚਾਹੀਦਾ। ਇੱਕ ਵਾਰੀ ਅੱਖ ਖੋਲ੍ਹਣ ਤੇ ਬੰਦ ਕਰਨ ਸਮੇਂ ਨੂੰ ਨਿਮਖ ਕਿਹਾ ਜਾਂਦਾ ਹੈ। ਪੰਦਰਾਂ ਵਾਰ ਅੱਖ ਦਾ ਮੀਟਣਾ ਤੇ ਖੋਲ੍ਹਣਾ ਇੱਕ ਵਿਸਾ ਹੁੰਦਾ ਹੈ। ਪੰਦਰਾਂ ਵਿਸਿਆਂ ਦਾ ਇੱਕ ਚੱਸਾ ਹੁੰਦਾ ਹੈ। ਤੀਹ ਚੱਸਿਆਂ ਦਾ ਇੱਕ ਪਲ ਹੁੰਦਾ ਹੈ। ਸੱਠਾਂ ਪਲਾਂ ਦੀ ਇੱਕ ਘੜੀ ਹੁੰਦੀ ਹੈ। ਦੋ ਘੜੀਆਂ ਦਾ ਮਹੂਰਤ ਹੁੰਦਾ ਹੈ। ਸਾਢੇ ਸੱਤ ਘੜੀਆਂ ਦਾ ਇੱਕ ਪਹਿਰ ਹੁੰਦਾ ਹੈ। ਅੱਠਾਂ ਪਹਿਰਾਂ ਦਾ ਇੱਕ ਦਿਨ ਤੇ ਰਾਤ ਹੁੰਦਾ। ਸੱਤਾਂ ਦਿਨਾਂ ਦਾ ਇੱਕ ਹਫ਼ਤਾ ਹੁੰਦਾ। ਪੰਦਰਾਂ ਦਿਨਾਂ ਦਾ ਇੱਕ ਪੱਖ ਹੁੰਦਾ ਹੈ। ਬਾਰਾਂ ਮਹੀਨਿਆਂ ਦਾ ਇੱਕ ਸਾਲ ਹੁੰਦਾ। ਬਾਰਾਂ ਸਾਲਾਂ ਦਾ ਇੱਕ ਕੁੰਭ ਹੁੰਦਾ ਹੈ। ਸਭ ਤੋਂ ਘੱਟ ਸਮਾਂ ਬਿੰਦ ਹੁੰਦਾ ਹੈ। ਇਸ ਦੀ ਵਿਚਾਰ ਇਸ ਪ੍ਰਕਾਰ: ਸਾਹਿਬ ਤੇਰੇ ਨਾਮ ਵਿਟਹੁ ਬਿੰਦ ਬਿੰਦ ਚੁੱਕ ਚੁੱਕ ਹੋਏ।
ਸੋ ਬਿੰਦ ਸ਼ਬਦ ਦੇ ਅਰਥ ਆਪਾਂ ਜੋ ਲੜੀਵਾਰ ਸਰਲ ਵਿੱਚ ਕਥਾ ਵਿਚਾਰ ਚੱਲ ਰਹੀ, ਉਸ ਦੇ ਵਿੱਚ ਆਪਾਂ ਛੇ ਸੌ ਸੱਠ ਅੰਗ ਤੇ ਕਰ ਆਏ ਹਾਂ। ਸੋ ਸ਼ਬਦ ਕਹਿਣ ਤੋਂ ਦੋ ਖਿੰਨ ਬਤੀਤ ਹੁੰਦੇ ਆ। ਇੱਕ ਖਿੰਨ ਦੇ ਛੇਵੇਂ ਹਿੱਸੇ ਦਾ ਨਾਮ ਚੁਖ ਹੈ, ਚੁਖ ਦੇ ਛੇਵੇਂ ਹਿੱਸੇ ਦਾ ਨਾਮ ਬਿੰਦ ਹੈ। ਕਹਿੰਦੇ ਕਬੀਰ ਏਕ ਘੜੀ ਆਧੀ ਕਰੀ, ਆਧੀ ਹੂੰ ਤੇ ਆਧ। ਜਿਹੜੇ ਕਹਿੰਦੇ ਸਾਡੇ ਕੋਲ ਸਮਾਂ ਨਹੀਂ, ਉਹਨਾਂ ਵਾਸਤੇ ਬੜੀ ਸੋਹਣੀ ਵਿਚਾਰ ਹੈ ਭਾਈ, ਅੱਧੀ ਤੋਂ ਅੱਧੀ ਘੜੀ, ਕੋਈ ਚਾਰ ਪੰਜ ਮਿੰਟ ਛੇ ਮਿੰਟ ਹੀ ਲਾਓ ਭਾਈ, ਤਿੰਨ ਮਿੰਟ ਹੀ ਲਾਓ। ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਹਾਂ, ਉੱਥੇ ਜਾ ਕੇ ਭਗਤ ਜਨਾਂ ਦੇ ਸੇਤੀ ਹੁੰਦਾ ਨਾਲ ਆਤਮ ਸਰੂਪ ਦੀ ਗੋਸ਼ਟ ਵਿਚਾਰ ਕਰੋ। ਜਿਤਨੀ ਵੀ ਵਿਚਾਰ ਕਰਨੀ ਹੈ ਉਹ ਸਭ ਲਾਭ, ਨਫਾ ਹੀ ਨਫਾ ਹੈ, ਉਹ ਲਾਭਦਾਇਕ ਹੈ। ਕਬੀਰ ਭਾਂਗ ਮਾਛਲੀ ਸੁਰਾਪਾਨ, ਜੋ ਜੋ ਪ੍ਰਾਨੀ ਖਾਹੇ। ਅੱਗੇ ਦੋ ਸੌ ਤੇਤੀ ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਕਾਂਸ਼ੀ ਦੇ ਵਿੱਚ ਕੁਝ ਲੋਕ ਮਾਸ ਖਾ ਕੇ ਅਤੇ ਸ਼ਰਾਬ, ਭੰਗ ਆਦਿ ਨਸ਼ੇ ਵਰਤ ਕੇ ਆਪਣੇ ਮਨੁੱਖਾ ਸਰੀਰ ਨੂੰ ਬਰਬਾਦ ਕਰ ਰਹੇ ਸਨ। ਉਹਨਾਂ ਦੀ ਹਾਲਤ ਦੇਖ ਕੇ ਸਿੱਖਿਆ ਦੇਣ ਲਈ ਕਥਨ ਕਰਦੇ ਆ। ਵੇਖੋ ਭਗਤ ਜੀ ਨੇ ਲਿਖਿਆ, ਜਿਹੜੇ ਇਨਸਾਨ ਕਹਿੰਦੇ ਆ ਮੱਛੀ ਤਾਂ ਜਲ ਤੋਰੀ ਹੈ, ਇਹਦਾ ਕੋਈ ਪਾਪ ਨਹੀਂ, ਆਂਡੇ ਨੂੰ ਵੀ ਕਹਿੰਦੇ ਕੋਈ ਪਾਪ ਨਹੀਂ, ਤੇ ਮੀਟ ਦੀਆਂ ਤਾਂ ਕਿਆ ਬਾਤਾਂ ਹੈ, ਮਾਸ ਤਾਂ ਰੋਜ਼ ਹੀ ਖਾ ਰਹੇ ਆ, ਤੇ ਜਿਨ੍ਹਾਂ ਦਾ ਖਾਣ ਨੂੰ ਮਨ ਕਰਦਾ ਉਹ ਗੱਲਾਂ ਕਰ ਰਹੇ ਆ। ਰਹੋ ਵਿਚਾਰ, ਇਤਨਾ ਸਮਾਂ ਨਹੀਂ ਇਜਾਜ਼ਤ ਦਿੰਦਾ। ਵਿਚਾਰ ਇੱਕ ਯਾਦ ਆ ਗਈ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਕਿਸੇ ਬੱਚੇ ਦਾ ਪੁਨਰ ਜਨਮ ਹੋਇਆ। ਉਹਨੂੰ ਆਪਣਾ ਪਿਛਲਾ ਜਨਮ ਵੀ ਯਾਦ ਸੀ। ਕੁਝ ਕੁ ਵਿੱਥ ਦੀ ਦੂਰੀ ਤੇ ਉਹਦਾ ਦੂਸਰਾ ਜਿਹੜਾ ਜਨਮ ਹੋ ਗਿਆ। ਜਦੋਂ ਪਹਿਲੇ ਸਰੀਰ ਵਿੱਚੋਂ ਉਹਨੇ ਆਤਮਾ ਉਹਦੀ ਨਿਕਲੀ, ਸਰੀਰ ਛੱਡਿਆ। ਵਿਚਾਰ ਸੁਣਨ ਵਾਲੀ ਸਿਰਫ ਦੋ ਤਿੰਨ ਮਿੰਟ ਆਪ ਜੀ ਦੇ ਲਵਾਂਗਾ। ਕਹਿੰਦੇ ਆ ਕਿ ਉਹ ਬੜੇ ਬਾਬਿਆਂ ਕੋ ਬੜੇ ਥਾਈਂ ਗਏ ਕਿ ਇਹ ਬੱਚਾ ਆਪਣੇ ਪਿਛਲੇ ਮਾਂ ਪਿਓ ਨੂੰ ਨਹੀਂ ਭੁਲਾਉਂਦਾ, ਕਹਿੰਦਾ ਮੈਂ ਉੱਥੇ ਜਾਣਾ ਹੈ, ਉਹ ਮੇਰੇ ਮਾਂ ਪਿਓ। ਸਾਡੇ ਘਰੇ ਦਾ ਜਨਮ ਹੋਇਆ ਹੈ, ਸਾਨੂੰ ਇਹ ਜਾਣਦਾ ਹੀ ਕੁਝ ਨਹੀਂ ਹੈ, ਇਹਨੂੰ ਪਿਛਲਾ ਜਨਮ ਯਾਦ ਹੈ, ਉਹ ਕਿਵੇਂ ਭੁੱਲੇਗਾ। ਬੜਾ ਕੁਝ ਦੱਸਿਆ ਬੜੇ ਬਾਬਿਆਂ ਨੇ। ਕੋਈ ਤਾਂਤਰਿਕ ਸੀਗਾ, ਜਿਹੜੇ ਕਾਲੀਆਂ ਸ਼ਕਤੀਆਂ ਵਾਲੇ ਹੁੰਦੇ, ਇਹਨਾਂ ਦਾ ਹਸ਼ਰ ਬੜਾ ਮਾੜਾ ਹੁੰਦਾ ਅੰਤ ਨੂੰ। ਉਸ ਨੇ ਦੱਸਿਆ ਕਿ ਜੇਕਰ ਤੁਸੀਂ ਬੱਚੇ ਨੂੰ ਪਿਛਲਾ ਜਨਮ ਭੁਲਾਉਣਾ ਹੈ, ਉਹ ਇਹਨੂੰ ਭਗਤੀ ਦਾ ਕਰਕੇ ਯਾਦ ਹੈ, ਇਸ ਦੀ ਭਗਤੀ ਕੋਲ ਹੈ। ਤੁਸੀਂ ਇਹਨੂੰ ਕੱਚਾ ਅੰਡਾ ਮੁਰਗੀ ਦਾ ਘੋਲ ਕੇ ਕਿਸੇ ਤਰ੍ਹਾਂ ਪਿਲਾ ਦਿਓ।
ਜਦੋਂ ਆਂਡਾ ਪਿਲਾਇਆ, ਦੱਸ ਦਿਓ ਸਾਰਾ ਆਪਣਾ ਸਾਰਾ ਕੁਝ ਭੁੱਲ ਗਿਆ। ਉਹ ਕਹਿੰਦਾ ਮੈਂ ਕੌਣ ਬਾਪ ਕੌਣ ਮਾਈ, ਕੋਈ ਮੇਰਾ ਭੈਣ ਭਰਾ ਨਹੀਂ, ਤੁਸੀਂ ਹੀ ਮੇਰੇ ਮਾਂ ਪਿਓ ਹੋ, ਜਿੱਥੇ ਉਹਦਾ ਹੁਣ ਜਨਮ ਹੋਇਆ ਸੀ। ਸੋ ਇਹ ਮਹਾਂਪੁਰਖ ਵਿਚਾਰ ਸੁਣਾਉਂਦੇ ਸਨ, ਕੋਈ ਝੂਠੀ ਵਿਚਾਰ ਨਹੀਂ, ਮਹਾਂਪੁਰਖ ਜਿਉਂਦੇ ਜਾਗਦੇ ਆ। ਸੋ ਰਹੋ ਵਿਚਾਰ ਇਹ ਜਿਹੜੀ ਇਹ ਗੱਲਾਂ ਆਪਾਂ ਕਹਿੰਦੇ ਆਂਡਾ ਖਾ ਲੈਣਾ ਚਾਹੀਦਾ, ਸ਼ਰਾਬ ਪੀ ਲੈਣੀ ਚਾਹੀਦੀ, ਭਗਤ ਜੀ ਕੀ ਕਹਿ ਰਹੇ? ਆਓ ਆਪਾਂ ਭਗਤ ਜੀ ਦੇ ਸ਼ਲੋਕ ਰਾਹੀਂ ਪਾਵਨ ਸਿੱਖਿਆ ਲਈਏ। ਕਹਿੰਦੇ ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ। ਕਹਿੰਦੇ ਜਿਹੜੇ ਜੀਵ ਨਖੇਧੀ ਕਰਦੇ ਹੋਏ ਕਥਨ ਕਰਦੇ ਕਿ ਹੇ ਭਾਈ, ਭੰਗ ਮੱਛੀ ਅਤੇ ਸੁਰਾ ਸ਼ਰਾਬ ਪਾਨ ਪੀਣਾ ਕਰਦੇ ਆ, ਇਤਿਆਦ ਨਖਿੱਧ ਵਸਤੂਆਂ ਨੂੰ ਜਿਹੜੇ ਜਿਹੜੇ ਪ੍ਰਾਣੀ ਪ੍ਰਾਣਾ ਧੀ ਪ੍ਰਾਣਾ ਧਾਰੀ ਜੀਵ ਖਾਂਦੇ ਆ, ਕਹਿੰਦੇ ਉਹਨਾਂ ਦੀ ਬੜੀ ਬੁਰੀ ਹਾਲਤ ਹੋਵੇਗੀ। ਕੀ ਹੋਵੇਗਾ? ਕਹਿੰਦੇ ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਉਹਨਾਂ ਦੇ ਜੋ ਵੀ ਤੀਰਥ ਦੇ ਇਸ਼ਨਾਨ ਵਰਤ ਆਦਿ ਧਾਰਨ ਪੁੰਨ ਫਲ ਪਾਠ ਪੂਜਾ ਕੀਤੇ ਹੋਏ ਹੁੰਦੇ ਆ, ਉਹ ਸਭੈ ਸਾਰੇ ਵਿਅਰਥ ਗੁਆ ਕੇ ਰਸਾਤਲ ਹੁੰਦਾ ਨਰਕਾਂ ਦੇ ਡੂੰਘੇ ਟੋਏ ਵਿੱਚ, ਭਾਵ ਸਾਰੇ ਨਿਯਮ ਵਰਤ ਆਦਿ ਵਿਅਰਥ ਜਾਂਦੇ, ਡਿੱਗ ਜਾਂਦੇ, ਉਹ ਪੁਰਖ ਸਾਰੇ ਨਰਕਾਂ ਵਿੱਚ ਹੀ ਜਾਂਦੇ। ਸੋ ਇਹਨਾਂ ਵਾਸਤੇ ਹਦਾਇਤ ਆ ਜਿਹੜੇ ਕਹਿੰਦੇ ਸਾਰਾ ਕੁਝ ਖਾ ਲੈਣਾ ਚਾਹੀਦਾ। ਅੱਗੇ ਹੁਣ ਦੋ ਸੌ ਚੌਂਤੀ ਨੰਬਰ ਸ਼ਲੋਕ ਉਚਾਰ ਹੈ। ਕਿਸੇ ਕੋਮਲ ਚਿੱਤ ਵਾਲੇ ਮਹਾਤਮਾ ਨੇ ਕਬੀਰ ਜੀ ਦੇ ਪਾਸ ਆ ਕੇ ਕੁਝ ਬਚਨ ਕੀਤੇ। ਉਹਨਾਂ ਬਚਨਾਂ ਨੂੰ ਕਬੀਰ ਜੀ ਸਖੀ ਦੇ ਸੰਵਾਦ ਦੁਆਰਾ ਆਪਣੇ ਮੁਖੋਂ ਇਸ ਸ਼ਲੋਕ ਦੁਆਰਾ ਉਚਾਰਨ ਕਰਦੇ ਆ। ਨੀਚੇ ਲੋਇਨ ਕਰ ਰਹੋ ਲੈ ਸਾਜਨ ਘਟ ਮਾਹੇ। ਹੇ ਸਖੀ, ਆਪਣੇ ਲੋਇਨ ਨੇਤਰ ਦੁਨੀਆ ਵੱਲੋਂ ਨੀਵੇਂ ਭਾਵ ਲੱਜਿਆ ਦੇ ਸਹਿਤ ਕਰਕੇ ਰਹਿਣਾ ਕਰ ਅਤੇ ਸਾਜਨ ਪਿਆਰੇ ਪ੍ਰਮਾਤਮਾ ਨੂੰ ਆਪਣੇ ਘਟ ਹਿਰਦੇ ਵੇ ਵਿੱਚ ਲੈਣਾ ਕਰ, ਭਾਵ ਉਸ ਦੇ ਧਿਆਨ ਵਿੱਚ ਚਿੱਤ ਨੂੰ ਲੀਨ ਕਰ। ਸਭ ਰਸ ਖੇਲੋ ਪੀ ਸੋ ਕਿਸੀ ਲਖਾਵੋ ਨਾਹੇ। ਹਾਂ, ਸਾਰੇ ਰਸਾਂ ਦੇ ਸਹਿਤ ਪਤੀ ਪਰਮਾਤਮਾ ਦੇ ਨਾਲ ਪ੍ਰੇਮ ਦੀ ਖੇਡ ਨੂੰ ਖੇਲਣਾ ਕਰ ਅਤੇ ਕਿਸੇ ਦੂਸਰੇ ਨੂੰ ਵੀ ਇਹ ਅਵਸਥਾ ਜਨਾਉਣੀ ਨਾ ਕਰ, ਕਿਉਂਕਿ ਆਪਣਾ ਸਵੈ ਸਰੂਪ ਦਾ ਆਨੰਦ ਕਿਸੇ ਨੂੰ ਵੀ ਦੱਸਣ ਯੋਗ ਨਹੀਂ ਹੈ। ਅੱਗੋਂ ਕਬੀਰ ਜੀ ਉੱਤਰ ਵਿੱਚ ਕਥਨ ਕਰਦੇ ਹੁਣ ਦੋ ਸੌ ਪੈਂਤੀ ਨੰਬਰ ਸ਼ਲੋਕ ਰਾਹੀਂ। ਆਠ ਜਾਮ ਚੌ ਸਠ ਕਰੀ ਤੋ ਨਿਰਖਤ ਰਹਿ ਜੀਉ।
ਸੋ ਇਸ ਦਾ ਪਹਿਲਾ ਪਾਠ ਅਲੱਗ-ਅਲੱਗ ਹੈ ਚੌ ਸੱਠ, ਤੇ ਦੂਸਰਾ ਪਾਠ ਇਸ ਦਾ ਚੌਸਠ ਇਕੱਠਾ ਵੀ ਆ। ਹੇ ਸਖੀ, ਅੱਠੇ ਜਾਮ ਪਹਿਰ ਅਤੇ ਚੌ ਉਚਾਰਨ ਕੀਤੀਆਂ ਜਾਂਦੀਆਂ ਸੱਠ ਘੜੀ ਘੜੀਆਂ ਵਾ ਚੌਸਠ ਚੌਹਠ ਘੜੀਆਂ ਵਿੱਚ ਹੇ ਹਰੀ, ਤੋ ਤੇਰੇ ਸਰੂਪ ਨੂੰ ਹੀ ਅਸੀਂ ਹਿਰਦੇ ਕਰਕੇ ਨਿਰਖਤ ਹੁੰਦਾ ਦੇਖਦੇ ਰਹਿੰਦੇ। ਨੀਚੇ ਲੋਇਨ ਕਿਉ ਕਰੋ ਸਭ ਘਟ ਦੇਖੋ ਪੀਓ। ਇਸ ਕਰਕੇ ਮੈਂ ਨੀਵੇਂ ਲੋਇਨ ਨੇਤਰ ਕਿਉਂ ਕਰਾਂ, ਕਿਉਂਕਿ ਮੈਂ ਤਾਂ ਸਾਰੇ ਘਟਾਂ ਵਿੱਚ ਪੀਓ ਪਤੀ ਪਰਮਾਤਮਾ ਵਸਦਾ ਹੋਇਆ ਦੇਖ ਰਿਹਾ ਹਾਂ, ਫਿਰ ਮੈਂ ਕਿਉਂ ਨੀਵੇਂ ਨੇਤਰ ਕਰਾਂ ਆਪਣੇ। ਸੁਨ ਸਖੀ ਪੀਅ ਮਹਿ ਜੀਉ ਬਸੈ, ਜੀ ਮਹਿ ਬਸੈ ਕਿ ਪੀਓ। ਫਿਰ ਪ੍ਰਸ਼ਨ ਰੂਪ ਵਿੱਚ ਕਥਨ ਕਰਦੇ, ਹੇ ਸਖੀ ਸੁਣਨਾ ਕਰ, ਇਹ ਜੀਵ ਆਤਮਾ ਪਤੀ ਪ੍ਰਮਾਤਮਾ ਦੇ ਵਿੱਚ ਜਾ ਕੇ ਵਸਦਾ, ਅਭੇਦ ਹੁੰਦਾ, ਜਾਂ ਇਸ ਜੀਵ ਦੇ ਵਿੱਚ ਪੀਓ ਪਤੀ ਪ੍ਰਮਾਤਮਾ ਕੇ ਵਸਦਾ, ਨਿਵਾਸ ਕਰਦਾ। ਇਹ ਪ੍ਰਸ਼ਨ ਆ ਕਿ ਦਸ ਪਤੀ ਦੇ ਵਿੱਚ ਜੀਵ ਵਸਦਾ, ਜੀਵ ਵਿੱਚ ਪ੍ਰਮਾਤਮਾ ਵਸਦਾ। ਅੱਗੇ ਦੱਸ ਰਹੇ, ਜੀਉ ਪੀਓ ਬੂਝੋ ਨਹੀਂ ਘਟ ਮਹਿ ਜੀਉ ਕੇ ਪੀਓ। ਅੱਗੋਂ ਮਸਤੀ ਦੀ ਹਾਲਤ ਵਿੱਚ ਉੱਤਰ ਦਿੰਦੇ, ਹੇ ਸਖੀ, ਮੈਂ ਜੀਵ ਦੇ ਪੀਓ ਪਤੀ ਈਸ਼ਰ ਨੂੰ ਜਾਣਦੀ ਹੀ ਨਹੀਂ ਹਾਂ ਕਿ ਇਸ ਘਟ ਸਰੀਰ ਵਿੱਚ ਜੀਵ ਹੈ, ਪਤੀ ਈਸ਼ਰ ਹੈ, ਭਾਵ ਆਤਮ ਆਨੰਦ ਦੀ ਅਵਸਥਾ ਵਿੱਚ ਜੀਵ ਈਸ਼ ਵਾਲਾ ਦੁੰਦਵਾਦ ਨਹੀਂ ਰਹਿੰਦਾ। ਜੇਕਰ ਇਹ ਦੋਵੇਂ ਵੱਖੋ ਵੱਖ ਹੋਣ ਤਾਂ ਕਥਨ ਕਰਾਂ, ਪਰ ਮੈਂ ਇਹਨਾਂ ਦੇ ਵਾਚ ਅਰਥ ਤਿਆਗ ਕੇ, ਭਾਵ ਈਸ਼ਰ ਦੀ ਸਰਬਗਤਾ ਦੇ ਗੁਣ ਛੱਡ ਕੇ ਅਤੇ ਜੀਵ ਦੀ ਅਲਪਗਤਾ ਦੇ ਔਗਣ ਛੱਡ ਕੇ ਦੋਨਾਂ ਦੇ ਸਤਚਿਤ ਆਨੰਦ ਸਰੂਪ ਨੂੰ ਨਿਸ਼ਚੈ ਕੀਤਾ ਹੈ। ਸੋ ਇੱਥੋਂ ਤੱਕ ਦੋ ਸੌ ਛੱਤੀ ਨੰਬਰ ਸ਼ਲੋਕ ਹੋਏ ਆ। ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਕੁਝ ਕੁ ਸ਼ਲੋਕ ਬਾਕੀ ਹਨ ਜਿਨ੍ਹਾਂ ਦੀ ਵਿਚਾਰ ਹੋ ਸਕਦਾ ਕੱਲ੍ਹ ਵਿੱਚ ਜਾਂ ਪਰਸੋਂ ਤੱਕ ਹੋ ਜਾਵੇ। ਸਤਿਗੁਰੂ ਮਿਹਰਾਂ ਕਰਨ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।